ਹੈਲੋ, ਦੇ ਦਿਓ, ਦੇ ਦਿਓ ਤੁਸੀਂ।
ਇਹ ਤਾਂ ਤੁਸੀਂ ਜਾਣਦੇ ਹੀ ਹੋ ਬਈ ਉਹ ਵਿਚਾਰਾ ਅਨਪੜ੍ਹ ਬੁੱਢਾ ਹੁੰਦਾ, ਅਣਜਾਣ, ਕਦੇ ਸ਼ਹਿਰ ਗਿਆ ਨਹੀਂ ਹੈ।
ਕਿੰਨੇ ਕੁ ਭੀੜ ਆ?
ਉਹਦੇ ਯਾਰਾਂ ਦੋਸਤਾਂ ਨੇ ਉਹਨੂੰ ਮਜਬੂਰ ਕਰ ਦਿੱਤਾ, ਤੂੰ ਸ਼ਹਿਰ ਜਾ ਕੇ ਦੇਖ ਸਹੀ ਕੀ ਨਜ਼ਾਰੇ ਨੇ। ਹੁਣ ਨਜ਼ਾਰਾ ਦੇਖਣ ਗਿਆ, ਉਹਦਾ ਆਪ ਨਜ਼ਾਰਾ ਬਣ ਗਿਆ। ਹੁਣ ਜਦੋਂ ਵਾਪਸ ਆਇਆ, ਭਰਜਾਈ ਨੇ ਉਹਨੂੰ ਹਿਸਾਬ ਕਿਤਾਬ ਪੁੱਛ ਲਿਆ ਕਿ ਤੂੰ ਪੈਸੇ ਲੈ ਕੇ ਗਿਆ ਸੀ, ਕਿੱਥੇ ਨੇ ਉਹ? ਤਾਂ ਸੁਣਨਾ ਗੌਰ ਨਾਲ।
ਸੈਂਦਿਉਰਾ ਸ਼ਹਿਰ ਗਿਆ ਸੈਂਦਿਉਰਾ ਘਰ ਦਾ ਬਣ ਕੇ ਮੋਰੀ ਤੂੰ। ਸ਼ਹਿਰ ਗਿਆ ਸੈਂਦਿਉਰਾ ਤੂੰ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਜੋ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ।
ਹਾਂ,
ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ, ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ।
ਸ਼ਾਬਾਸ਼।
ਇੱਕ ਕੁੜੀ,
ਹੈਂ?
ਇੱਕ ਕੁੜੀ,
ਕੀ ਕੁਕੜੀ?
ਇੱਕ ਕੁੜੀ,
ਕੁੜੀ? ਅੱਛਾ ਅੱਛਾ, ਮੈਂ ਪਤਾ ਨਹੀਂ ਕੁਕੜੀ।
ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠੱਗਣੀ ਤੈਨੂੰ ਚੂਸ ਕੇ ਲੈ ਗਈ ਵੇ। ਕਿਵੇਂ ਉਹ ਮੋਮੋ ਠੱਗਣੀ ਤੈਨੂੰ, ਕਿਵੇਂ ਉਹ ਮੋਮੋ ਠੱਗਣੀ ਤੇਰੇ ਪਿੱਛੇ ਪੈ ਗਈ ਵੇ। ਕਿਹੜੇ ਜਾਦੂ ਨਾਲ ਉਹ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤੂੰ ਮੈਨੂੰ ਤੂੰ ਸਮਝਾ ਦੇ ਸਿਆਣੋ ਵੇ। ਸਾਰੀ ਗੱਲ ਤੂੰ ਮੈਨੂੰ ਤੂੰ ਸਮਝਾ ਦੇ ਚੰਗਾ ਵੇ। ਕਿਵੇਂ ਵਾਕਫੀ ਕੱਟ ਕੇ ਤੇਰੀ ਹੋ ਗਈ ਸਿਆਣੋ ਵੇ। ਕਿਵੇਂ ਵਾਕਫੀ ਕੱਟ ਕੇ ਤੇਰੀ ਹੋ ਗਈ ਸਿਆਣੋ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ।
ਹੈਂ? ਅੱਛਾ ਅੱਛਾ।
ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ, ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ
ਓਏ ਓਏ,
ਮੈਂ
ਮੈਨੂੰ ਕਿ ਮਾਰੀ ਜਾਂਦਾ।
ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ, ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਆਂ ਵੇ। ਆਹ ਹੌਲੀ ਕਰ ਲਓ। ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ। ਬਾਕੀ ਕਿੱਥੇ ਖਰਚੇ, ਬਾਕੀ ਕਿੱਥੇ ਖਰਚੇ ਮੈਨੂੰ ਦੱਸ ਸਮਝਾ ਕੇ ਵੇ। ਬਾਕੀ ਕਿੱਥੇ ਖਰਚੇ ਮੈਨੂੰ ਦੱਸ ਸਮਝਾ ਕੇ ਵੇ।
ਕਿਹੜੇ ਗੱਲ ਨੂੰ ਦੱਸ ਮੈਂ ਆਪ ਜੀ ਨੂੰ ਪਹਿਲਾਂ ਹੀ ਬੇਨਤੀ ਕੀਤੀ ਸੀਗੀ, ਬੇਸਵਾਦਾ ਕੰਮ ਨਹੀਂ ਕਰੀਦਾ ਹੁੰਦਾ।
ਆਹੋ,
ਪਤਾ ਕੀ ਗੱਲ ਹੈ, ਸਾਰਾ ਬੇਸਵਾਦਾ ਹੈ, ਹੋਰ ਕੋਈ ਗੱਲ ਨਹੀਂ। ਮੈਂ ਮਾਫੀ ਚਾਹੁੰਦਾ ਕਿਉਂਕਿ ਮੈਨੂੰ ਤੇ ਬੀਬਾ ਰਣਜੀਤ ਕੌਰ ਜੀ ਨੂੰ ਸਾਨੂੰ ਤਕਰੀਬਨ ਅਠਾਈ ਅਠਾਈ ਬਾਈ ਸਾਲ ਹੋ ਗਏ, ਅਸੀਂ ਕਦੇ ਗਾਇਆ ਨਹੀਂ ਹੈਗਾ।
ਬਾਈ ਸਾਲ ਹੋ ਗਏ ਭਾਜੀ,
ਇਸ ਕਰਕੇ ਉਹ ਗੱਲ ਨਹੀਂ ਬਣੀ ਜਿਹੜੀ ਪਹਿਲਾਂ ਤੁਸੀਂ ਸੁਣੀ ਹੋਈ ਹੈ।
ਮੈਂ ਗਾਇਆ ਨਹੀਂ ਕਿਸੇ ਨਾਲ।
ਪਰ ਮੈਂ ਮਾਨ ਸਾਹਿਬ ਤੋਂ ਮਾਫੀ ਚਾਹੁੰਦਾ। ਇਹ ਤਾਂ ਵਿਆਹ 'ਚ ਪੀਜ਼ੇ ਨਸ਼ੇ ਵਾਲੀ ਗੱਲ ਹੁੰਦੀ ਹੈ, ਸਟੇਜ ਆ ਕੇ ਖਰਾਬ ਕਰਨ ਵਾਲੀ ਗੱਲ ਹੈ। ਪਰ ਪਰ ਪਤਾ ਕੀ ਗੱਲ ਹੈ, ਖੁੱਡੀਆਂ ਸਾਹਿਬ ਦਾ ਹੁਕਮ ਹੈ, ਟਾਲ ਵੀ ਨਹੀਂ ਸਕਦੇ ਸੀ। ਮੈਂ ਤਾਂ ਜਾ ਕੇ ਰੋਟੀ ਖਾਣ ਲੱਗਿਆ ਸੀਗਾ, ਮੈਂ ਕਿਹਾ ਚਲੋ ਮੇਰੀ ਰੋਟੀ ਖਾ ਲਈ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਜਾਣੇ ਨਾ ਤੂੰ।